ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਜਿੱਥੇ ਬਹਿ ਕੇ ਉਹਨਾਂ ਨੇ ਉਪਦੇਸ਼ ਦਿੱਤਾ। ਹੁਣ ਗੁਰੂ ਸਾਹਿਬ ਤਾਂ ਇੱਕ ਥਾਂ ਤੇ ਗਏ, ਉਹਦੇ ਤੋਂ ਬਾਅਦ ਅੱਗੇ ਚਲੇ ਗਏ, ਪਰ ਜਿੱਥੇ ਵੀ ਗੁਰੂ ਸਾਹਿਬ ਗਏ ਉੱਥੇ ਸੰਗਤ ਕਾਇਮ ਕਰ ਗਏ, ਜਿਹਨੇ ਸਾਨੂੰ ਜਥੇਬੰਦਕ ਕੀਤਾ। ਜਿੱਥੇ ਵੀ ਗੁਰੂ ਨਾਨਕ ਸਾਹਿਬ ਗਏ ਤੇ ਜਦੋਂ ਗੁਰੂ ਸਾਹਿਬ ਤੁਰਨ ਲੱਗਦੇ ਸਨ ਤੇ ਸੁਭਾਵਿਕ ਆ ਕਿ ਸੰਗਤਾਂ ਪੁੱਛਦੀਆਂ ਸੀ ਕਿ ਗੁਰੂ ਸਾਹਿਬ ਤੁਸੀਂ ਤੇ ਚੱਲੇ ਹੋ ਤੇ ਅਸੀਂ ਹੁਣ ਫੇਰ ਕਿਹਦੇ ਨਾਲ ਜੁੜਾਂਗੇ? ਤਾਂ ਗੁਰੂ ਸਾਹਿਬ ਨੇ ਆਖਿਆ ਕਿ ਸ਼ਬਦ ਨਾਲ, ਬਾਣੀ ਨਾਲ। ਜਿਹੜਾ ਗੁਰੂ ਨੇ ਉਪਦੇਸ਼ ਦਿੱਤਾ ਉਹ ਬਾਣੀ। ਗੁਰੂ ਸਾਹਿਬ ਸਰੀਰ ਕਰਕੇ ਅੱਗੇ ਚਲੇ ਗਏ, ਪਰ ਸੰਗਤ ਨੂੰ ਉੱਥੇ ਬਾਣੀ ਦੇ ਗਏ, ਸ਼ਬਦ ਦੇ ਗਏ। ਜਿੱਥੇ ਗੁਰੂ ਸਾਹਿਬ ਬੈਠੇ, ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਉਹ ਥਾਂ ਮੁਬਾਰਕ ਹੋ ਗਈ, ਉਹ ਸੰਗਤ ਕਾਇਮ ਹੋ ਗਈ ਉੱਥੇ। ਉੱਥੇ ਸੰਗਤ ਨੇ ਆਪਣੇ ਆਪ ਨੂੰ ਗੁਰੂ ਦੇ ਨਾਲ ਜੋੜਨ ਲਈ, ਰੱਬ ਨਾਲ ਜੋੜਨ ਲਈ ਗੁਰ ਸ਼ਬਦ ਦੇ ਨਾਲ ਆਪਣੇ ਆਪ ਨੂੰ ਪੱਕਾ ਜੋੜ ਲਿਆ। ਉੱਥੇ ਉੱਥੇ ਬਣ ਗਈਆਂ ਸੰਗਤਾਂ। ਬਾਣੀ ਦੇ ਵਿੱਚ ਵਾਰ-ਵਾਰ ਜਿਹੜੀ ਸੰਗਤ ਦੀ ਵਡਿਆਈ ਆ, ਕੋਈ ਐਵੇਂ ਨਹੀਂ ਹੈ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਪਰੀਜੈ। ਰੋਜ਼ ਆਪਾਂ ਸੋਦਰ ਦੇ ਅੰਦਰ ਪਾਠ ਕਰਦੇ ਹਾਂ, ਰਹਿਰਾਸ ਸਾਹਿਬ ਦੇ ਅੰਦਰ। ਭਾਈ ਪ੍ਰਾਪਤ ਮਾਨੁਖ ਦੇਉ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਚਿੱਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਿਲ ਸਾਧ ਸੰਗਤ ਤੋਂ ਭਾਵ ਵੀ ਗੁਰੂ ਕੀ ਸੰਗਤ, ਗੁਰ ਸੰਗਤ, ਜਿੱਥੇ ਗੁਰੂ ਵਿੱਚ ਹੈ, ਸ਼ਬਦ ਵਿੱਚ ਹੈ, ਰੱਬ ਵਿੱਚ ਹੈ, ਉਹਨੂੰ ਸੰਗਤ ਕਿਹਾ। ਤੋ ਅੱਜ ਜਿਵੇਂ ਆਪਾਂ ਬੈਠੇ ਆ, ਇਹਦੀ ਆਰੰਭਤਾ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ। ਤੇ ਉਹ ਸੰਗਤਾਂ ਫਿਰ ਅੱਗੇ ਤੋਂ ਅੱਗੇ ਧਰਮਸ਼ਾਲਾਵਾਂ ਪਹਿਲਾਂ ਕਿਹਾ ਗਿਆ, ਫਿਰ ਗੁਰਦੁਆਰੇ ਕਿਹਾ ਗਿਆ। ਗੁਰੂ ਨੇ ਆਖਿਆ ਗੁਰਦੁਆਰੇ ਹੋਏ ਸੋਝੀ ਪਾਏ। ਤੋਂ ਪਹਿਲਾ ਨੁਕਤਾ ਆਪਾਂ ਸਾਰਿਆਂ ਨੇ ਜੀਵਨ ਦੇ ਵਿੱਚ ਇਹੀ ਅਹਿਮ ਰੱਖਣਾ ਹੈ ਕਿ ਹਰ ਰੋਜ਼ ਗੁਰੂ ਦੀ ਸੰਗਤ ਕਰਨੀ ਹੈ। ਭਾਵ ਹਰ ਰੋਜ਼ ਅਸੀਂ ਗੁਰਦੁਆਰੇ ਆਉਣਾ ਹੈ।
ਗੁਰਦੁਆਰੇ ਆਣ ਕੇ ਗੁਰਬਾਣੀ ਦਾ ਪਾਠ ਕਰਨਾ ਹੈ ਜਾਂ ਸੁਣਨਾ ਹੈ, ਕਥਾ ਕੀਰਤਨ, ਇਹਦੀ ਆਰੰਭਤਾ ਗੁਰੂ ਨਾਨਕ ਸਾਹਿਬ ਕਰਕੇ ਗਏ ਆ ਤੇ ਆਪਾਂ ਸਾਰੇ ਗੁਰੂ ਨਾਨਕ ਸਾਹਿਬ ਦੇ ਸਿੱਖ ਵਾਂ। ਇਸ ਕਰਕੇ ਸਿੱਖ ਦੇ ਜੀਵਨ ਦਾ ਪਹਿਲਾ ਅਹਿਮ ਅੰਗ ਹੈ ਗੁਰਦੁਆਰੇ ਹਾਜ਼ਰੀ ਭਰਨੀ, ਮਨ ਕਰਕੇ ਗੁਰ ਸ਼ਬਦ ਨਾਲ ਜੁੜਨਾ। ਤੇ ਗੁਰੂ ਨੇ ਤੇ ਇੱਕ ਹੋਰ ਵੀ ਸਿਧਾਂਤ ਦਿੱਤਾ, ਭਾਈ ਗੁਰਦਾਸ ਜੀ ਨੇ ਆਖਿਆ, ਏਕ ਸਿੱਖ ਦੋਏ ਸਾਧ ਸੰਗ। ਤੁਸੀਂ ਘਰੇ ਵੀ ਬੈਠੇ ਹੋ ਨਾ, ਤੇ ਆਪਾਂ ਘਰ ਦੇ ਵਿੱਚ 2 ਆ, 3 ਆ, 4 ਆ, 5 ਆ, ਜਿਤਨੇ ਵੀ ਆ, ਆਪਾਂ ਘਰ ਦੇ ਵਿੱਚ ਵੀ ਗੁਰਬਾਣੀ ਦਾ ਪਾਠ ਕਰੀਏ, ਗੁਰੂ ਦੀਆਂ ਸਿੱਖ ਜਰਨੈਲਾਂ ਦੀਆਂ ਬਾਤਾਂ ਪਾਈਏ। ਉਹ ਕੀ ਹੋ ਗਈ ਸਾਡੇ ਘਰ ਦੇ ਵਿੱਚ? ਇੱਕ ਸਿੱਖ ਦੋਏ ਸਾਧ ਸੰਗ, ਉਹ ਵੀ ਗੁਰੂ ਦੀ ਸੰਗਤ ਹੋ ਗਈ। ਪਰ ਗੁਰੂ ਦੇ ਆਣ ਕੇ ਦਰ ਤੇ ਦਰਸ਼ਨ ਵੀ ਕਰਨੇ ਆ ਤਾਂ ਗੁਰਦੁਆਰੇ ਵੀ ਹਾਜ਼ਰੀਆਂ ਭਰੀਏ। ਇਹਨਾਂ ਨੁਕਤਿਆਂ ਨੂੰ ਆਪਣੇ ਜੀਵਨ ਦੇ ਵਿੱਚ ਅਹਿਮ ਥਾਂ ਦੇਣੀ ਹੈ, ਕਿਉਂਕਿ ਵੇਖੋ ਪਦਾਰਥਵਾਦੀ ਯੁੱਗ ਵਾ। ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਅਸੀਂ ਸ਼ਹਿਰਾਂ ਦੇ ਵਿੱਚ ਵੇਖਦੇ ਹਾਂ, ਪੈਸੇ ਦੀ ਕੋਈ ਕਮੀ ਨਹੀਂ ਹੈ ਬਹੁਤੀ, ਪੈਸਾ ਹੈ, ਪਰ ਘਰਾਂ ਦੇ ਵਿੱਚ ਸ਼ਾਂਤੀ ਨਹੀਂ ਹੈ, ਟਿਕਾਅ ਨਹੀਂ ਹੈ, ਸਹਿਜ ਨਹੀਂ ਹੈ। ਪਰਿਵਾਰ ਇੱਕ ਥਾਂ ਤੇ ਬਹਿ ਕੇ ਗੱਲਬਾਤ ਕਰੇ ਉਹ ਮਾਹੌਲ ਨਹੀਂ ਹੈ। ਤਾਂ ਗੁਰੂ ਨੇ ਕਿੱਡਾ ਵੱਡਾ ਸਿਧਾਂਤ ਸਾਨੂੰ ਪਹਿਲਾਂ ਦਿੱਤਾ ਸਤ ਸੰਗਤ ਦਾ, ਘਰੇ ਵੀ ਸੰਗਤ ਤੇ ਗੁਰਦੁਆਰੇ ਵੀ ਸੰਗਤ। ਜੇ ਅਸੀਂ ਗੁਰੂ ਨਾਲ ਜੁੜੇ ਹਾਂ, ਸਾਡੇ ਜੀਵਨ ਵਿੱਚ ਆਵੇਗਾ ਸਬਰ, ਸਾਡੇ ਜੀਵਨ ਵਿੱਚ ਆਵੇਗਾ ਸਹਿਜ। ਜਦੋਂ ਸਹਿਜ ਆ ਗਿਆ ਤਾਂ ਭਾਵੇਂ ਬਹੁਤਾ ਪੈਸਾ ਹੋਵੇ ਜਾਂ ਨਾ ਹੋਵੇ, ਅਸੀਂ ਤਾਂ ਵੀ ਸੁਖੀ ਹੋਵਾਂਗੇ। ਇੱਕ ਬੜਾ ਪਿਆਰਾ ਸ਼ਬਦ ਆ ਗੁਰੂ ਦਾ, ਬਸਤਾ ਟੂਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪ ਹੀਣ ਕਿਛ ਸਾਕ ਨਾ ਛਿੰਨਾ। ਪਰ ਕੀ ਸਿਧਾਂਤ ਦਿੱਤਾ? ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਕੁਛ ਵੀ ਨਾ ਹੋਵੇ, ਪਰ ਜੇ ਅਸੀਂ ਗੁਰਬਾਣੀ ਦੇ ਨਾਲ ਜੁੜੇ ਹਾਂ, ਅਸੀਂ ਰਾਜੇ ਹਾਂ, ਰੱਜੇ ਹੋਏ ਹਾਂ, ਅਸੀਂ ਸਬਰ ਵਿੱਚ ਹਾਂ, ਅਸੀਂ ਸਹਿਜ ਵਿੱਚ ਹਾਂ। ਤੋ ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਅਸੀਂ ਸਾਰਿਆਂ ਨੇ ਇਸ ਗੱਲ ਤੇ ਧਿਆਨ ਦੇਣਾ ਵਾ, ਘਰ ਵਿੱਚ ਵੀ ਤੇ ਗੁਰਦੁਆਰੇ ਆਣ ਕੇ ਵੀ ਸੰਗਤ ਕਰੀਏ, ਬਾਣੀ ਨਾਲ ਜੁੜੀਏ। ਦੂਜੀ ਗੱਲ, ਅਸੀਂ ਸਿੱਖ ਵਾਂ, ਇਸ ਗੱਲ ਦਾ ਮਾਣ ਹੈ ਸਾਨੂੰ, ਫਖਰ ਹੈ। ਅਸੀਂ ਦੁਨੀਆ ਦੇ ਵਿੱਚ ਮਾਈਨਰ ਮਿਨੋਰਿਟੀ ਹਾਂ, ਘੱਟ ਤੋਂ ਘੱਟ ਗਿਣਤੀ ਹਾਂ, ਪਰ ਸਾਡੀ ਇੱਕ ਵੱਖਰੀ ਆਇਡੈਂਟੀਟੀ ਹੈ, ਸਾਡੀ ਇੱਕ ਵੱਖਰੀ ਪਛਾਣ ਹੈ। ਅਰਬਾਂ ਖਰਬਾਂ ਦੇ ਵਿੱਚ ਵੀ ਖੜਾ ਸਿੱਖ ਨਜ਼ਰ ਆਉਂਦਾ ਹੈਗਾ। ਤਾਂ ਆਪਣੀ ਜਿਹੜੀ ਆਇਡੈਂਟੀਟੀ ਆ, ਪਛਾਣ ਵਾ, ਇਹਨੂੰ ਕਾਇਮ ਰੱਖਣਾ। ਇਹਨੂੰ ਕਿੱਦਾਂ ਕਾਇਮ ਰੱਖਣਾ? ਗੁਰੂ ਨੇ ਆਖਿਆ ਕਿ ਸਿੱਖੀ ਕੇਸਾਂ ਤੇ ਸਵਾਸਾਂ ਦੇ ਨਾਲ ਨਿਭਾਉਣੀ। ਸਵਾਸਾਂ ਦੀ ਗੱਲ ਆਪਾਂ ਪਹਿਲਾਂ ਕੀਤੀ ਆ, ਬਾਣੀ ਦੇ ਨਾਲ ਜੁੜਨਾ, ਗੁਰੂ ਚੇਤਿਆਂ ਦੇ ਵਿੱਚ ਹੋਵੇ। ਤੇ ਕੇਸਾਂ ਦੀ ਗੱਲ ਵੀ ਹੈ ਇੱਥੇ। ਅਸੀਂ ਬਾਹਰੀ ਤੌਰ ਤੇ ਕੇਸ, ਸਰੀਰਕ ਤੌਰ ਤੇ ਪੈਰ ਦੇ ਨਹੁੰ ਤੋਂ ਲੈ ਕੇ ਜੂੜੇ ਤੱਕ ਕੇਸ ਸਾਬਤ ਰੱਖਣੇ, ਇਹ ਗੁਰੂ ਦਾ ਹੁਕਮ। ਇਹ ਦਾੜ੍ਹੀ, ਇਹ ਕੇਸ, ਭੈਣਾਂ ਦੇ ਸਿਰ ਤੇ ਦੁਪੱਟੇ, ਦਸਤਾਰਾਂ, ਇਹ ਪਛਾਣ ਹੈ ਸਾਡੀ, ਆਇਡੈਂਟੀਟੀ ਹੈ ਸਾਡੀ। ਔਰ ਆਇਡੈਂਟੀਟੀ ਨੂੰ ਕਾਇਮ ਰੱਖਣਾ ਆਪਾਂ। ਆ ਸੋਹਣੇ ਸੋਹਣੇ ਬੱਚੇ ਬੈਠੇ ਆ, ਕਿੰਨੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਭਾਈ ਮਨਦੀਪ ਸਿੰਘ ਹੋਣੀ ਲੈ ਕੇ ਆਏ। ਨਿਹੰਗ ਫੌਜਾਂ ਬੈਠੀਆਂ, ਦਲ ਪੰਥ, ਇਹ ਮਹਾਕਾਲ ਆ, ਫਰਲੇ ਵਾਲੇ ਸਿੰਘ ਹੁੰਦੇ ਆ। ਦਸਤਾਰਾਂ ਸਜਾ ਕੇ ਵੀਰ ਭਰਾ ਬੈਠੇ ਆ, ਭੈਣਾਂ ਬੈਠੀਆਂ। ਇਹ ਜਿਹੜੀ ਸਾਡੀ ਪਛਾਣ ਵਾ, ਇਹਨੂੰ ਆਪਾਂ ਕਾਇਮ ਰੱਖਣਾ ਵਾ। ਭੈਣਾਂ ਨੂੰ ਮੈਂ ਇਹ ਬੇਨਤੀ ਕਰਦਾ ਵਾਂ, ਤੁਸੀਂ ਜਦੋਂ ਬੱਚਿਆਂ ਨੂੰ ਰਾਤ ਨੂੰ ਸਲਾਉਂਦੀਆਂ ਜੇ, ਹਰ ਰੋਜ਼ ਬੱਚਿਆਂ ਨੂੰ ਇੱਕ ਗੱਲ ਗੁਰੂ ਦੀ, ਗੁਰੂ ਦੇ ਸਿੱਖਾਂ ਦੀ, ਸਿੱਖ ਸ਼ਹੀਦਾਂ ਦੀ, ਜਰਨੈਲਾਂ ਦੀ, ਕਿਸੇ ਵਿੱਚੋਂ ਵੀ ਇੱਕ ਗੱਲ ਰੋਜ਼ ਦੱਸਣੀ ਹੈ। ਇੱਕ ਗੱਲ ਜੇ ਆਪਾਂ ਰੋਜ਼ ਮਾਵਾਂ ਖਾਸ ਕਰਕੇ ਬੱਚਿਆਂ ਨੂੰ ਗੁਰੂ ਦੀ ਗੱਲ ਦੱਸਣਗੀਆਂ ਤਾਂ ਬੱਚੇ ਗੁਰੂ ਦੇ ਨਾਲ ਜੁੜੇ ਰਹਿਣਗੇ, ਬੱਚੇ ਸਿੱਖੀ ਦੇ ਵਿੱਚ ਪਰਪੱਕ ਰਹਿਣਗੇ। ਥੋੜੇ ਦਿਨ ਪਹਿਲਾਂ ਮੇਰੇ ਕੋਲ ਇੱਕ ਮਾਤਾ ਪਿਤਾ ਆਏ, ਇੱਕ ਮੁਲਕ ਆ, ਇਸਲਾਮੀ ਮੁਲਕ ਆ, ਉਜ਼ਬੇਕਿਸਤਾਨ। ਉੱਥੇ ਬੱਚੇ ਜਿਹੜੇ ਆ ਉਹ ਡਾਕਟਰੀ ਦੀ ਪੜ੍ਹਾਈ ਕਰਨ ਗਏ ਤੇ ਪਹਿਲਾਂ ਉਹ ਇੱਕ ਹੋਰ ਮੁਲਕ ਦੇ ਵਿੱਚ ਸੀ, ਉੱਥੇ ਜੰਗ ਲੱਗ ਗਈ ਤੇ ਉੱਥੋਂ ਬੱਚਿਆਂ ਨੂੰ ਦੂਜੇ ਮੁਲਕ 'ਚ ਭੇਜਤਾ। ਉਹ 4 ਸਾਲ ਹੋ ਗਏ ਤੇ ਪੰਜਵੇਂ ਸਾਲ ਦੇ ਵਿੱਚ ਉਹ ਪਹਿਲਾਂ ਤੋਂ ਹੀ ਆਇਆ ਸੀ, 100 ਸਾਲ ਤੋਂ ਹੀ ਗੱਲ ਚੱਲ ਰਹੀ ਸੀ ਵੀ ਜਦੋਂ ਬੱਚਿਆਂ ਨੇ MBBS ਕਰਦਿਆਂ ਆਪਰੇਸ਼ਨ ਵਾਲੇ ਕੰਮ ਦੇ ਵਿੱਚ ਅੱਗੇ ਜਾਣਾ ਵਾ, ਤਾਂ ਉਹ ਕਹਿੰਦੇ ਸੀ ਵੀ ਕੇਸ ਕੱਟਣੇ ਪੈਣੇ, ਕੇਸ ਸਾਬਤ ਨਹੀਂ ਰੱਖੇ ਜਾ ਸਕਦੇ। ਹੁਣ ਬੱਚੇ ਦੇ ਘਰ ਦੇ ਵਿੱਚ ਮਾਹੌਲ ਇਦਾਂ ਦਾ ਸੀ ਵੀ ਮਾਂ ਬਾਪ ਵੀ ਸਿੱਖ, ਦਸਤਾਰਧਾਰੀ, ਬਾਪੂ ਵੀ ਸਿੱਖ, ਤੇ ਬੱਚੇ ਨੇ ਆਖਿਆ ਵੀ ਮੇਰੇ ਲਈ ਤੇ ਇਹ ਮੁਨਾਸਬ ਨਹੀਂ ਵੀ ਮੈਂ ਦਾੜ੍ਹੀ ਕੱਟ ਲਵਾਂ। ਅਸੀਂ ਤੇ ਕਦੀ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਕਿ ਸਿੱਖੀ ਨੂੰ ਇਦਾਂ ਛੱਡਾਂਗੇ ਜਾਂ ਕੈਂਚੀ ਲਾਵਾਂਗੇ। ਉਹਨੇ ਉਹਨਾਂ ਦੀ ਗੱਲ ਨਾ ਮੰਨੀ। ਇੱਥੇ ਸੰਪਰਕ ਹੋਇਆ ਕਈਆਂ ਦੇ ਨਾਲ। ਫਿਰ ਇਹ ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਵਾਂ, ਗੁਰੂ ਗ੍ਰੰਥ ਸਾਹਿਬ, ਬੀਬਾ ਹਰਸਿਮਰਤ ਕੌਰ ਦੇ ਨਾਲ ਸੰਪਰਕ ਹੋਇਆ। ਉਹਨਾਂ ਨੇ ਉੱਥੋਂ ਦੀ ਗੌਰਮੈਂਟ ਦੇ ਨਾਲ ਗੱਲ ਕੀਤੀ ਤੇ ਫੇਰ ਉਹਨਾਂ ਨੇ ਯੂਨੀਵਰਸਿਟੀ ਵਾਲਿਆਂ ਨੇ ਕਿਹਾ ਵੀ ਸਾਨੂੰ ਨਹੀਂ ਸੀ ਪਤਾ ਵੀ ਸਿੱਖ ਦੇ ਵਾਸਤੇ ਕੇਸ ਇੰਨੇ ਅਹਿਮ ਆ, ਅਸੀਂ ਆਪਣੀ ਗਲਤੀ ਫੀਲ ਕਰਦੇ ਹਾਂ, ਔਰ ਗਲਤੀ ਮੰਨੀ ਉਹਨਾਂ ਨੇ। ਇਹ ਬੱਚਾ ਬਿਲਕੁਲ ਦਾੜਾ ਰੱਖ ਕੇ ਆਪਣਾ ਕੇਸਾਂ ਨੂੰ ਸਾਬਤ ਰੱਖ ਕੇ ਇਹਦੀ ਸੰਭਾਲ ਕਰ ਲੈਣ, ਉੱਦਾਂ ਜੋ ਕੱਪੜਾ ਬੰਨ੍ਹਦੇ ਹੋ, ਪਰ ਇਹ ਕੇਸਾਂ ਦੇ ਨਾਲ ਆਪਣੀ ਡਾਕਟਰੀ ਦੀ ਪੜ੍ਹਾਈ ਮੁਕੰਮਲ ਕਰ ਸਕਦੇ ਆ। ਉਹ ਜਿਹੜੇ ਦੋਨੋਂ ਭੈਣ ਭਰਾ ਵਾ, ਅੱਜ ਵੀ ਉੱਥੇ ਉਹ ਪੜ੍ਹ ਰਹੇ। ਹੁਣ ਉਹਨਾਂ ਬੱਚਿਆਂ ਨੂੰ ਇਹ ਸਿੱਖਿਆ ਕਿਹਨੇ ਦਿੱਤੀ ਕਿ ਆਪਾਂ ਕੇਸ ਨਹੀਂ ਕਤਲ ਕਰਾਉਣੇ ਪੁੱਤ, ਧੀ ਵੀ ਆ, ਦੋਵੇਂ ਭੈਣ ਭਰਾ ਉੱਥੇ ਆ। ਕਿਹਨੇ ਸਿੱਖਿਆ ਦਿੱਤੀ? ਮਾਂ ਨੇ, ਪਿਓ ਨੇ। ਜਦੋਂ ਮਾਂ ਬਾਪ ਬੱਚੇ ਨੂੰ ਸਿੱਖੀ ਦੀ ਗੱਲ ਦੱਸਣਗੇ, ਔਰ ਵੱਡੀ ਗੱਲ ਮਾਂ ਖੁਦ ਵੀ ਕੇਸਾਂ ਨੂੰ ਸਾਬਤ ਰੱਖਦੀ ਹੋਵੇਗੀ। ਜਿਹੜੀ ਮਾਂ ਖੁਦ ਉਸ ਦੁਕਾਨ ਤੇ ਜਾਵੇਗੀ ਜਿੱਥੇ ਕੇਸਾਂ ਦੀ ਬੇਅਦਬੀ ਹੁੰਦੀ ਆ, ਧੀ ਵੀ ਜਾਵੇਗੀ। ਬਾਪੂ ਖੁਦ ਉੱਥੇ ਜਾਵੇਗਾ ਜਿੱਥੇ ਕੇਸ ਕਤਲ ਕੀਤੇ ਜਾਂਦੇ ਆ, ਪੁੱਤ ਵੀ ਜਾਵੇਗਾ। ਤੇ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਘਰ ਦਾ ਜਿਹੜਾ ਮਾਹੌਲ ਵਾ ਉਹ ਗੁਰੂ ਨਾਨਕ ਦੀ ਸਿੱਖੀ ਵਾਲਾ ਹੋਵੇ, ਤਾਂ ਪਹਿਲਾਂ ਸਾਨੂੰ ਆਪਣੇ ਦਿਲ ਦੇ ਵਿੱਚ ਗੁਰੂ ਦੀ ਸਿੱਖੀ ਰੱਖਣੀ ਪਵੇਗੀ। ਔਰ ਗੁਰੂ ਨਾਨਕ ਦੀ ਸਿੱਖੀ ਨੂੰ ਦਿਲ ਦੇ ਵਿੱਚ ਰੱਖ ਕੇ ਆਪ ਗੁਰੂ ਦੀ ਬਾਣੀ ਨਾਲ, ਬਾਣੇ ਨਾਲ, ਘਰ ਦੇ ਵਿੱਚ ਗੁਰੂ ਦੀਆਂ ਸਾਖੀਆਂ ਨਾਲ ਜੁੜਨਾ ਪਵੇਗਾ। ਜੇ ਮਾਂ ਬਾਪ ਖੁਦ ਜੁੜਿਆ, ਦੁਨੀਆ ਦੀ ਕੋਈ ਵੀ ਤਾਕਤ ਜਿਹੜੀ ਆ ਉਹ ਬੱਚਿਆਂ ਨੂੰ ਸਿੱਖੀ ਤੋਂ ਦੂਰ ਨਹੀਂ ਕਰ ਸਕਦੀ। ਤੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਹਾਂ, ਮੇਰੀਆਂ ਭੈਣਾਂ ਬੈਠੀਆਂ, ਗੁਰੂ ਨੇ ਨਾ ਤੁਹਾਨੂੰ ਬਹੁਤਾ ਹੀ ਮਾਣ ਦਿੱਤਾ ਹੈ। ਮਾਈ ਦੇਸਾ ਜੀ ਦਾ ਜ਼ਿਕਰ ਭਾਈ ਜਸਵੀਰ ਸਿੰਘ ਜੀ ਹੁਣੇ ਕਰ ਰਹੇ ਸੀ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਸਤੀ ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ। ਤੁਹਾਨੂੰ ਕਿਹਾ ਵੀ ਜਿਹੜੀ ਬੀਬੀ ਰਾਜਿਆਂ ਮਹਾਰਾਜਿਆਂ ਮਹਾਪੁਰਸ਼ਾਂ ਨੂੰ ਜਨਮ ਦਿੰਦੀ ਆ, ਉਹਨੂੰ ਮਾੜਾ ਨਾ ਆਖੋ। ਤਾਂ ਬੀਬੀਆਂ ਦਾ ਇਹ ਫਰਜ਼ ਵਾ, ਭੈਣਾਂ ਦਾ ਵੀ ਫਰਜ਼ ਵਾ, ਆਪ ਵੀ ਗੁਰੂ ਨਾਲ ਜੁੜੀਏ, ਬੱਚਿਆਂ ਨੂੰ ਵੀ ਗੁਰੂ ਦੇ ਨਾਲ ਜੋੜੀਏ। ਕਿਉਂਕਿ ਵੇਖੋ, ਜੇ ਬੱਚੇ ਜੁੜ ਗਏ ਨਾ, ਮੈਨੂੰ ਪਤਾ ਹੈ ਵੀ ਪੰਜਾਬ ਦੇ ਵਿੱਚ ਨਸ਼ਾ ਦੁਨੀਆ 'ਚ ਹੀ ਹੈ ਤੇ ਪੰਜਾਬ 'ਚ ਵੀ ਬਾਹਲਾ। ਜੇ ਅਸੀਂ ਚਾਹੁੰਦੇ ਹਾਂ ਕਿ ਬੱਚੇ ਸਾਡੇ ਇਹੋ ਜਿਹੀਆਂ ਅਲਾਮਤਾਂ ਦੇ ਵੱਲ ਨਾ ਜਾਣ, ਮੈਂ ਜਦੋਂ ਪਿੰਡਾਂ ਦੇ ਵਿੱਚ ਜਾ ਰਿਹਾ, ਵਿਚਰ ਰਿਹਾ, ਤੇ ਮੈਨੂੰ ਕਈ ਮਾਈਆਂ ਮਿਲਦੀਆਂ ਜਿਹੜੀਆਂ ਕਹਿੰਦੀਆਂ ਕਿ ਪੁੱਤ ਸਾਡੇ ਪੁੱਤ ਨੂੰ ਬਚਾਓ, ਇਹ ਚਿੱਟੇ ਦਾ ਨਸ਼ਾ ਕਰਦਾ ਹੈ, ਇਹ ਫਲਾਣਾ ਨਸ਼ਾ ਕਰਦਾ ਹੈ। ਬੱਚਿਆਂ ਨੂੰ ਸਮਝਾਈਦਾ, ਕੋਸ਼ਿਸ਼ ਹੈ ਵੀ ਬੱਚੇ ਆਪਣੇ ਵਾਪਸ ਆਉਣ ਨਸ਼ੇ ਵੱਲ, ਪਰ ਅੱਗੇ ਸਾਡੇ ਬੱਚੇ ਇੱਧਰ ਨੂੰ ਨਾ ਜਾਣ, ਅਸੀਂ ਕੋਈ ਪੱਕਾ ਉਹਦਾ ਬੰਨ੍ਹ ਨੂੰ ਬੰਨੀਏ। ਸਰਕਾਰਾਂ ਤੇ ਆਸ ਨਹੀਂ ਰੱਖਣ ਦੀ ਲੋੜ, ਨਾ ਇਹਨਾਂ ਨੇ ਕੁਝ ਕਰਨਾ। ਜੇ ਸਰਕਾਰਾਂ ਚਾਹਣ ਤੇ 24 ਘੰਟੇ ਦੇ ਵਿੱਚ ਨਸ਼ਾ ਬੰਦ ਹੋ ਸਕਦਾ ਹੈ, ਪਰ ਅਗਲਿਆਂ ਨੂੰ ਕੀ ਲੋੜ ਪਈ? ਇਹ ਪਹਿਰੇਦਾਰੀ ਸਾਨੂੰ ਬਚਪਨ ਤੋਂ ਕਰਨੀ ਪਊ। ਬੱਚਿਆਂ ਦੇ ਦੁਆਲੇ ਧਰਮ ਦੀ ਇੱਕ ਵਾੜ ਲਾਉਣੀ ਪਵੇਗੀ, ਔਰ ਜਿਸ ਬੱਚੇ ਦੇ ਦੁਆਲੇ ਧਰਮ ਦੀ ਵਾੜ ਆ, ਜਿਹਨੂੰ ਸਿੱਖੀ ਦਾ ਪਤਾ ਬਚਪਨ ਤੋਂ ਲੱਗ ਗਿਆ, ਦੁਨੀਆ ਦੀ ਕੋਈ ਤਾਕਤ ਉਹਨੂੰ ਨਸ਼ੇ ਵਾਲੇ ਪਾਸੇ ਕਿਵੇਂ ਲੈ ਜੂਗੀ? ਉਹਨੂੰ ਪਤਾ ਹੈ ਅਮਲ ਬਾਣੀ ਦਾ ਰੱਖਣਾ ਹੈ, ਅਮਲ ਪ੍ਰਸ਼ਾਦੇ ਦਾ ਰੱਖਣਾ ਹੈ, ਇਹਦੇ ਤੋਂ ਇਲਾਵਾ ਮੈਂ ਕੋਈ ਅਮਲ ਨਹੀਂ ਕਰਨਾ ਹੈ।
ਤਾਂ ਬਚਨ ਨਹੀਂ ਚੱਲਦਾ। ਤੋ ਸਾਡੇ ਬੱਚੇ ਸੋਹਣੇ ਸੁਨੱਖੇ ਗੱਭਰੂ ਬਣਨ, ਤਰੱਕੀਆਂ ਕਰਨ, ਦੁਨੀਆ ਦੇ ਹਰ ਖੇਤਰ 'ਚ ਅੱਗੇ ਵਧਣ, ਉਹਦੀ ਆਰੰਭਤਾ ਸਾਨੂੰ ਬੱਚੇ ਦੇ ਬਚਪਨ ਤੋਂ ਹੀ ਕਰਨੀ ਪਵੇ, ਉਸਾਰੀ ਘਰ ਤੋਂ ਕਰਨੀ ਪਵੇ ਔਰ ਆਪਣੇ ਬੱਚਿਆਂ ਨੂੰ ਪੂਰਾ ਗੁਰਸਿੱਖੀ ਦੇ ਨਾਲ ਜੋੜਨਾ ਪਵੇ। ਇਹ ਬਾਣਾ ਜਿਹੜਾ ਹੈ, ਆਇਡੈਂਟੀਟੀ ਜਿਹੜੀ ਆ, ਸਾਡੀ ਪਛਾਣ ਜਿਹੜੀ ਆ, ਇਹਨੂੰ ਆਪਾਂ ਪਰਪੱਕ ਕਰੀਏ।